ਇੱਕ ਸਿੰਘਾਂ ਵਾਲੇ ਦਾ ਮਿਸਤਰੀ ਸੀਗਾ ਤੇ ਬਾਬਾ ਜੀ ਦੀ ਸੇਵਾ 'ਚ ਲੱਗਿਆ ਸੀ। ਉਹ ਬਿਨਾਂ ਆਗਿਆ ਚਲਿਆ ਗਿਆ, ਲੱਕੜੀ ਦਾ ਕੰਮ ਕਰਦਾ ਸੀ। ਜਗਰਾਵਾਂ ਵਾਲੇ ਮਿਸਤਰੀ ਬੂਟਾ ਸੋਨਾ ਲੱਗਿਆ ਹੁੰਦਾ ਸੀ ਤੇ ਬਾਰਾਂ ਦਰੀ ਦੀਆਂ ਜੋੜੀਆਂ ਬਣਦੀਆਂ ਸੀ। ਉਹ ਚਲਿਆ ਗਿਆ, ਸਮੇਂ ਦੇ ਅੰਦਰ ਬੜਾ ਢਿੱਲਾ ਹੋ ਗਿਆ, ਬਿਮਾਰ ਹੋ ਗਿਆ, ਬਹੁਤ ਪੈਸਾ ਲੱਗ ਗਿਆ। ਇੱਕ ਦਿਨ ਬਾਬਾ ਜੀ ਕਹਿਣ ਲੱਗੇ, ਬੂਟਾ ਸਿਆਂ, ਵੱਡੇ ਬਾਬਾ ਜੀ ਦੀ ਵਰਸੀ ਆ ਰਹੀ ਹੈ, ਜੋੜੀਆਂ ਚੜ੍ਹਨੀਆਂ ਚਾਹੀਦੀਆਂ। ਆਖਿਆ ਜੀ ਸਿੰਘਾਂ ਵਾਲਾ ਮਿਸਤਰੀ ਆ, ਉਹਦੀ ਜੋੜੀ ਵਿੱਢੀ ਵੀ ਹੈ, ਉਹ ਆਇਆ ਨਹੀਂ ਮੁੜ ਕੇ। ਬਾਬਾ ਜੀ ਕਹਿਣ ਲੱਗੇ, ਤੂੰ ਐਂ ਕਰ, ਉਹਨੂੰ ਚਿੱਠੀ ਪਾ ਜੀ। ਸਤ ਬਚਨ। ਚਿੱਠੀ ਪਾਤੀ। ਤੀਜੇ ਚੌਥੇ ਦਿਨ ਬਾਬਾ ਜੀ ਐ ਗੇੜਾ ਦਿੰਦੇ ਆਏ। ਬਾਬਾ ਜੀ ਨੇ ਆਖਿਆ, ਬੂਟਾ ਸਿੰਘ ਕਿਉਂ ਚਿੱਠੀ ਪਾਈ ਸੀ? ਪਾਤਸ਼ਾਹ ਚਿੱਠੀ ਤਾਂ ਪਾਈ ਸੀ, ਕੋਈ ਜਵਾਬ ਨਹੀਂ ਆਇਆ। ਫਿਰ ਬਾਬਾ ਜੀ ਹੱਸ ਕੇ ਕਹਿੰਦੇ, ਜੱਟ ਵਾਲੀ ਚਿੱਠੀ ਪਾਈ ਏ? ਇਉਂ ਆਖਿਆ। ਬਾਬਾ ਜੀ ਕਹਿੰਦੇ, ਜੱਟ ਵਾਲੀ ਚਿੱਠੀ ਪਾਈ ਏ? ਆਪਣੇ ਬਾਬਾ ਜੀ ਕਹਿੰਦੇ, ਪਾਤਸ਼ਾਹ ਪਾਓ ਫਿਰ। ਬਾਬਾ ਜੀ ਕਹਿੰਦੇ, ਕੋਈ ਨਹੀਂ, ਅੱਜ ਸਹੀ ਸਵਾ ਬਾਰਾਂ ਵਜੇ ਰਾਤ ਨੂੰ ਵੇਖੋ। ਤੇ ਐਸੀ ਕਲਾ ਵਰਤੀ, ਰਾਤ ਨੂੰ ਸਾਸ ਚਾਰ ਸਿੰਘ ਸ਼ਹੀਦ ਉਹਦੇ ਕੋਲੇ ਚਲੇ ਗਏ। ਉਹਨਾਂ ਨੇ ਥੋੜਾ ਜਿਹਾ ਮੰਜਾ ਹਿਲਾਇਆ ਤੇ ਚੁੱਕਿਆ। ਕਹਿੰਦੇ, ਬਾਬਾ ਜੀ ਤੈਨੂੰ ਯਾਦ ਕਰਦੇ, ਤੈਨੂੰ ਲੈਣ ਆਏ ਆ। ਉਹ ਸਾਸ ਘਬਰਾਇਆ, ਉਹ ਕਹਿਣ ਲੱਗਾ, ਮੈਂ ਢਿੱਲਾ, ਸਵੇਰੇ ਆਉਂਗਾ। ਸਵੇਰੇ ਉਹ ਕਹਿੰਦੇ, ਨਹੀਂ, ਸਣੇ ਮੰਜੇ ਤੈਨੂੰ ਲੈ ਕੇ ਜਾਣਾ ਚੱਕ ਕੇ। ਉਹ ਮੰਜੇ ਤੋਂ ਉਤਰਿਆ, ਅੰਦਰਲੇ ਘਰੇ ਗਿਆ। ਉਹ ਕਹਿੰਦੇ, ਕੀ ਗੱਲ ਹੋ ਗਈ? ਕਹਿੰਦੇ, ਬਾਬਾ ਜੀ ਦੇ ਮੈਨੂੰ ਸਿੰਘ ਚਾਰ ਦਿਸੇ, ਮੰਜੇ ਚੱਕ ਕੇ ਮੈਨੂੰ ਲਈ ਜਾ ਰਹੇ ਸੀ, ਤੇ ਤੁਸੀਂ ਮੇਰੇ ਨਾਲ ਚੱਲੋ ਤੇ ਤਿਆਰੀ ਕਰਕੇ ਆਪਾਂ ਸੁਬਾਹ ਬਾਬਾ ਜੀ ਕੋਲ ਚੱਲਣਾ। ਉਹ ਕਹਿੰਦੇ, ਢਿੱਲਾ ਕਰਕੇ ਐਵੇਂ ਦਿਮਾਗ ਦੀ ਤੇਰੀ ਖੁਸ਼ਕੀ ਕਰਕੇ ਪੈ ਜਾ ਪੈ ਜਾ ਐਵੇਂ ਮਾਰੀ ਜਾਂਦਾ, ਇੱਥੇ ਸ਼ਹੀਦ ਆ ਗਏ ਤੇਰੇ ਕੋਲੇ। ਉਹ ਫੇਰ ਪੈ ਗਿਆ। ਜਦੋਂ ਪੈ ਗਿਆ, ਥੋੜੇ ਚਿਰ ਬਾਅਦ ਮੰਜਾ ਮਾੜਾ ਹਿਲਾਇਆ, ਚੱਕਿਆ ਤੇ ਕਹਿੰਦੇ, ਮੁੰਡਿਆਂ ਦੇ ਆਖੇ ਲੱਗਣਾ ਕਿ ਸਾਡੇ ਸਾਡੇ ਉਹ ਸਾਸ ਸੁਬਾਹ ਦੱਸਣ ਤੋਂ ਬਿਨਾਂ ਹੀ ਤੇ ਗੁਰਮੁਖੋ ਉੱਥੇ ਫਾਟਕਾਂ ਤੇ ਸਟੇਸ਼ਨ ਤੇ ਆ ਗਿਆ ਜਗਰਾਮ ਮੋਗੇ, ਤੇ ਉੱਥੋਂ ਇੱਕ ਪ੍ਰੇਮੀ ਨੂੰ ਨਾਲ ਲੈ ਕੇ ਸਾਈਕਲ ਤੇ ਛੱਡਿਆ। ਉਹ ਘਰ ਦੇ ਆਏ ਮਗਰ, ਉਹਨਾਂ ਨੇ ਦੱਸਿਆ ਵੀ ਉਹ ਤਾਂ ਚਲਿਆ ਗਿਆ। ਉਹਦੇ ਦੋ ਮੁੰਡੇ ਫਿਰ ਮਗਰ ਆਏ ਨਾਲ, ਢਿੱਲਾ ਬਹੁਤ ਜ਼ਿਆਦੇ ਸੀ। ਬਾਬਾ ਜੀ ਕੋਲੇ ਲਿਆਂਦਾ ਤੇ ਦੋ ਜਣਿਆਂ ਦਾ ਫੜਿਆ ਵਾ ਸੀਗਾ। ਬਾਬਾ ਜੀ ਕਹਿੰਦੇ, ਗੁਰਮੁਖਾ ਬਿਨਾਂ ਆਗਿਆ ਤੋਂ ਨਹੀਂ ਜਾਈਦਾ ਹੁੰਦਾ, ਚੱਲ ਕੋਈ ਨਹੀਂ ਚੰਗਾ, ਤੇ ਤੂੰ ਜੋੜੀ ਸਾਡੀ ਬਾਰਾਂ ਦਰੀ ਵਾਲੀ ਪੂਰੀ ਕਰ ਦੇ। ਉਹ ਕਹਿਣ ਲੱਗਾ, ਬਾਬਾ ਜੀ ਮੇਰਾ ਦਮ ਪੱਟੀ ਦਾ, ਸਾਹ ਚੜਦਾ, ਮੈਥੋਂ ਰੰਦਾ ਨਹੀਂ ਵੱਜਦਾ, ਮੈਥੋਂ ਆਰੀ ਨਾਲ ਕੰਮ ਨਹੀਂ ਹੁੰਦਾ ਹੈ, ਤੇ ਹੁਣ ਤਾਂ ਮੈਨੂੰ ਲੱਗਦਾ ਮੈਂ ਗਾਂਹ ਹੀ ਜਾਊਂਗਾ, ਗਾਂਹ ਜਾਊਂ। ਬਾਬਾ ਜੀ ਕਹਿੰਦੇ, ਇੱਕ ਅਖੰਡ ਪਾਠ ਕਰਾ ਦੇ।
ਠੀਕ ਹੋ ਜਾਏਗਾ, ਤੇਰੇ ਪਾਪਾਂ ਦੇ ਬਰਾਬਰ ਪੁੰਨ ਪੈ ਜਾਣਗੇ। ਅਖੰਡ ਪਾਠ। ਉਹ ਕਹਿਣ ਲੱਗਾ, ਬਾਬਾ ਜੀ ਪੈਸੇ ਸਾਰੇ ਲੱਗ ਗਏ ਦਵਾਈਆਂ ਤੇ, ਜੇ ਅਖੰਡ ਪਾਠ ਕਰਾਤਾ ਮੇਰਾ ਕੁਛ ਵੀ ਨਹੀਂ ਰਹਿਣਾ, ਘਰ ਵੀ ਵਿਕ ਜੂਗਾ। ਜੇ ਤੁਸੀਂ ਜੋੜੀ ਚੜਾਉਣੀ ਹੈ ਤੇ ਫਰਕ ਕੋਈ ਪੈਂਦਾ ਨਹੀਂ, ਫਿਰ ਤੁਸੀਂ ਆਪਦੀ ਮਾੜੀ ਜਿਹੀ ਜੀਭ ਹਿਲਾ ਦਿਓ, ਰਸਨਾ ਹਿਲਾ ਦਿਓ ਤੇ ਤੁਹਾਡਾ ਕੋਈ ਵਿਗੜਨਾ ਨਹੀਂਗਾ। ਜੇ ਅਖੰਡ ਪਾਠ ਕਰਾਤਾ ਪਾਠੀ ਸਾਰੇ ਪੈਸੇ ਲੈ ਜਾਣਗੇ, ਤੇ ਤੁਸੀਂ ਆਪਣੀ ਮਾੜੀ ਰਸਨਾ ਹਿਲਾ ਦਿਓ। ਬਾਬਾ ਜੀ ਨੇ ਕਿਹਾ, ਸਾਧੂ ਲਿਆ ਪ੍ਰਸ਼ਾਦ ਅੰਦਰੋਂ। ਪ੍ਰਸ਼ਾਦ ਲਿਆਂਦਾ। ਬਾਬਾ ਜੀ ਨੇ ਵੀ ਥੋੜ੍ਹਾ ਜਿਹਾ ਪ੍ਰਸ਼ਾਦ ਦਿੱਤਾ, ਸਾਹ ਚੜ੍ਹਦਾ ਬੋਲਿਆ ਨਾ। ਹਜੂਰ ਨੇ ਥੋੜਾ ਹੋਰ ਦਿੱਤਾ, ਹੋਰ ਦਿੱਤਾ। ਬਾਬਾ ਜੀ ਨੇ ਇੱਕ ਬੁੱਕ ਭਰ ਕੇ ਪਾਤਾ। ਬਾਬਾ ਜੀ ਕਹਿੰਦੇ ਥਾਪੀ ਦੇ ਕੇ ਬਾਰਾਂ ਸਾਲ ਨਹੀਂ ਮਰਦਾ ਤੂੰ, ਬਾਰਾਂ ਸਾਲ ਬਾਰਾਂ ਬੁੱਕ ਤੈਨੂੰ ਦਿੱਤੇ ਆ, ਇੱਕ ਸਾਲ ਦਾ ਰਾਸ਼ਨ ਇੱਕ ਬੁੱਕ ਦੇ ਦਿੱਤਾ ਸੀ। ਇਹ ਧੁਰੋਂ ਮਹਾਂਪੁਰਖ ਚਾਰ ਯੁੱਗ ਦੀ ਕਮਾਈ ਵਾਲਿਆਂ ਦਾ ਜ਼ਿਕਰ ਹੈ ਸਾਧ ਸੰਗਤ, ਜਿਨ੍ਹਾਂ ਦੇ ਹੱਥ ਦੇ ਵਿੱਚ ਦਰਗਾਹ ਦੇ ਵਿੱਚੋਂ ਮੋਹਰਾਂ ਲੱਗੀਆਂ ਤੇ ਜੰਮਣਾ ਮਰਨਾ ਹੱਥ। ਤੇ ਬਾਬਾ ਜੀ ਨੇ ਆਖਿਆ ਤਾਂ ਬਾਵਾ ਸੌ ਰਹਿੰਦਾ, ਉਦੋਂ ਦੋ ਤੁੰਮਿਆਂ ਦੀਆਂ ਗੋਲੀਆਂ ਲੈ ਲੈ ਤੇ ਪਾਣੀ ਨਾ ਪੀ ਲਾ। ਤੇ ਸਾਧ ਸੰਤ ਉਵੇਂ ਕੀਤਾ, ਦੋ ਤੁੰਮਿਆਂ ਦੀਆਂ ਗੋਲੀਆਂ ਤਾਂ ਬਹਾਨਾ ਹੀ ਸੀਗਾ। ਮੈਂ ਵਿਚਾਰ ਕਰ ਰਿਹਾ ਸੀ ਰਸਨਾ ਹਿੱਲਣ ਦੀ ਗੱਲ। ਬਾਬਾ ਜੀ ਤੁਹਾਡਾ ਕੁਛ ਵਿਗੜਨਾ, ਮਾੜੀ ਜਿਹੀ ਰਸਨਾ ਹਿਲਾ ਦਿਓ। ਬਾਬਾ ਜੀ ਨੇ ਪ੍ਰਸ਼ਾਦ ਦੇ ਕੇ ਕਿ ਬਾਰਾਂ ਸਾਲ ਨਹੀਂ ਮਰਦਾ। ਤੇ ਸਾਡੇ ਘਰੇ ਵੀ ਆਉਂਦਾ ਰਿਹਾ, ਸਾਡੀ ਥੋੜੀ ਰਿਸ਼ਤੇਦਾਰੀ ਵੀ ਸੀ ਉਹਦੇ ਨਾਲ। ਇਸ ਕਰਕੇ ਸਾਧ ਸੰਗਤ ਪੂਰੇ ਬਾਰਾਂ ਸਾਲ ਬਾਬਾ ਜੀ ਤੋਂ ਬਾਅਦ ਫਿਰ ਮਗਰੋਂ ਉਹਨੇ ਸਰੀਰ ਛੱਡਿਆ। ਮਹਾਂਪੁਰਖ ਭੰਡਾਰਾ ਭਰ ਕੇ ਲਿਆਉਂਦੇ ਦਰਗਾਹ ਦੇ ਵਿੱਚੋਂ, ਉਹ ਫਿਰ ਸਾਧ ਜਿਹਨਾਂ ਕਮੀ ਪੇਸ਼ੀ ਹੁੰਦੀ ਹੈ ਉਹਨਾਂ ਦੇ ਬਰਾਬਰ ਪਾ ਦਿੰਦੀ ਹੈ। ਜਿਵੇਂ ਧੰਨ ਧੰਨ ਰਾਜਾ ਜਨਕ ਹੈ, ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ। ਸਿਮਰਨ ਅੱਜ ਸਾਡੇ ਲੋਕਾਂ ਦਾ ਸਿਮਰਨ ਨਹੀਂ ਆ ਸਾਧ।